ਇੱਕ ਜੱਟ ਦਾ ਕੁੱਤਾ, ਇੱਕ ਪੰਡਤਾਂ ਦਾ ਕੁੱਤਾ, ਆਪਸ 'ਚ ਯਾਰੀ ਪੈ ਗਈ। ਰੋਜ਼ ਗਲੀ 'ਚ ਬੈਠੇ ਕਰੇ ਆਪਣੇ ਆਪਣੇ ਘਰ ਚੋਂ ਆ ਕੇ। ਉਹ ਕਹਿੰਦਾ, "ਕਿਉਂ ਬਈ ਡੱਬੂ?" ਜੱਟ ਦਾ ਕੁੱਤਾ ਡੱਬੂ ਦਾ। ਕਹਿੰਦਾ, "ਕਿਆ ਖਾਧਾ ਅੱਜ?" ਉਹ ਕਹਿੰਦਾ, "ਮੈਂ ਕਿਆ ਖਾਣਾ ਸੀ ਯਾਰ, ਉਹੀ ਸੁੱਕੀਆਂ ਮੈਂ ਰੋਟੀਆਂ ਦੇਤੀਆਂ ਮੈਨੂੰ ਲੱਸੀ ਗੇਰ ਕੇ ਉੱਪਰ।" ਕਹਿੰਦਾ, "ਕਾਲੂ, ਤੈਂ ਕਿਆ ਖਾਧਾ?" ਪੰਡਤਾਂ ਦਾ ਕਾਲੂ ਦਾ। ਕਹਿੰਦਾ, "ਆਪਾਂ ਨੂੰ ਤਾਂ ਦੇਖੋ ਅੱਜ ਕੰਜਕਾਂ ਮਨਾਈਆਂ ਪੰਡਤ ਜੀ ਨੇ, ਤਾਂ ਪੰਡਤਾਣੀ ਨੇ ਖੀਰ ਪੂੜੇ ਦਿੱਤੇ। ਰੋਜ਼ ਦਾ ਆਹੀ ਕੰਮ ਹੋਏ ਕਰੇ।" ਉਹ ਕਹਿੰਦਾ, "ਫਿਰ ਤੂੰ ਰਹਿੰਦਾ ਕਾਹਨੂੰ ਯਾਰ ਜੱਟ ਦੇ ਘਰ?" ਕਹਿੰਦਾ, "ਬਸ ਮਾਣ ਤਾਣ ਦੇ ਬੰਨ੍ਹੇ ਬੈਠੇ।" ਕਹਿੰਦਾ, "ਇਹੋ ਜਿਹਾ ਕਿਹੜਾ ਮਾਣ ਤਾਣ ਹੋ ਗਿਆ ਜਿਹੜਾ ਸਾਲਾ ਸੁੱਕੀਆਂ ਰੋਟੀਆਂ ਪਰ ਗੁਜ਼ਾਰਾ ਕਰੀ ਜਾਂਦਾ?" ਕਹਿੰਦਾ, "ਮਾਣ ਤਾਣ ਇਹ ਹੈ ਵੀ ਜੱਟ ਦੇ ਘਰ ਹੈ ਦੋ ਜਨਾਨੀਆਂ, ਕਦੇ ਉਹ ਕਹਿ ਦਿੰਦੀ ਤੂੰ ਡੱਬੂ ਕੁੱਤੇ ਦੀ ਰੰਨ, ਕਦੇ ਉਹ ਕਹਿ ਦਿੰਦੀ ਤੂੰ ਡੱਬੂ ਕੁੱਤੇ ਦੀ ਰੰਨ। ਆਹੀ ਮਾਣ ਤਾਣ ਦੇ ਬੰਨ੍ਹੇ ਬੈਠੇ।"
ਸਰ, ਮੈਂ ਤਾਂ ਆਪ ਉਹ ਵੀਡੀਓ ਦੇਖ ਕੇ ਹੈਰਾਨ ਰਹਿ ਗਿਆ ਵੀ ਇੱਕ ਲੇਡੀ ਕੈਂਡੀਡੇਟ, ਅਸੀਂ ਤਾਂ ਉਹਨੂੰ ਆਪਦੀ ਭੈਣ ਕਹਿੰਦੇ ਆ, ਉਹਦੇ ਉਹਨੂੰ ਨਾਲ ਉਹਨਾਂ ਦੇ ਉਹ ਖੜ੍ਹੀ ਆ ਤੇ ਕਿਹੋ ਜਿਹੀ ਵਰਡਿੰਗ ਯੂਜ਼ ਕਰ ਰਿਹਾ ਇੱਕ ਸਟੇਟ ਦੇ ਸੀਐਮ ਰਹਿ ਚੁੱਕਾ ਇਨਸਾਨ ਤੇ ਅਖੇ ਡੱਬੂ ਕੁੱਤੇ ਦੀ, ਮਤਲਬ ਕਿ ਸੋ ਐਂਡ ਸੋ, ਮੈਨੂੰ ਤਾਂ ਕਹਿਣਾ ਵੀ ਔਖਾ ਲੱਗ ਰਿਹਾ ਕਿਹੋ ਜਿਹੀ ਵਰਡਿੰਗ ਯੂਜ਼ ਕਰ ਰਿਹਾ ਔਰ ਸਾਰੇ ਜਣੇ ਤਾੜੀਆਂ ਮਾਰ ਰਿਹਾ ਉਹਦੀਆਂ ਗੱਲਾਂ ਸੁਣ ਕੇ ਤੇ ਵੜਿੰਗ ਸਾਹਿਬ ਦੀ ਵਾਈਫ ਉਹਨਾਂ ਦੇ ਨਾਲ ਖੜ੍ਹੀ ਹੈ। ਇਹ ਕੀ ਦਰਸਾਉਣਾ ਕੀ ਚਾਹੁੰਦੇ ਇਹ? It's very sad to hear ਜੀ। ਇਹਨਾਂ ਦੇ ਅਗੇਂਸਟ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਮਹਿਲਾ ਕਮਿਸ਼ਨ ਵੱਲੋਂ। ਅੱਗੇ ਵੀ ਕਈ ਇਹੋ ਜਿਹੀਆਂ ਵਾਰਦਾਤਾਂ ਚੰਨੀ ਸਾਹਿਬ ਆ ਚੁੱਕੇ ਆ, ਇਹ ਬਾਜ ਨਹੀਂ ਆਉਂਦੇ ਇਹੋ ਜਿਹੀਆਂ ਵਰਡਿੰਗਸ ਯੂਜ਼ ਕਰਨ।
ਲੱਗਦਾ ਮਹਿਲਾਵਾਂ ਦਾ ਅਪਮਾਨ ਹੈ ਸਿੱਧੇ ਤੌਰ ਤੇ?
ਸਿੱਧਾ ਡਾਇਰੈਕਟ ਮਹਿਲਾਵਾਂ ਨੂੰ, ਸਭ ਤੋਂ ਵੱਡੀ ਗੱਲ ਹੈ, ਮਹਿਲਾ ਨੂੰ ਕੋਲ ਖੜ੍ਹੇ ਕਰਕੇ ਮਹਿਲਾ ਬਾਰੇ ਟਿੱਪਣੀ ਕਰ ਰਹੇ ਹੋ ਤੁਸੀਂ। ਦੇਖੋ ਕਿੱਡੀ ਮਾੜੀ ਗੱਲ ਆ ਜੀ ਇਹ। ਇੱਕ ਪਾਸੇ ਤਾਂ ਆਪਣਾ ਰਾਜਾ ਜੀ ਵੋਟ ਮੰਗ ਰਹੇ ਆ ਕਿ ਇਹ ਇੱਥੋਂ ਦੀ ਪਹਿਲੀ ਮਹਿਲਾ ਕੈਂਡੀਡੇਟ ਖੜ੍ਹੀ ਹੋਈ ਹੈ, ਸਾਨੂੰ ਵੋਟਾਂ ਦਿਓ, ਤੇ ਦੂਜੇ ਪਾਸੇ ਆਹ ਉਹਨੂੰ ਮਹਿਲਾ ਨੂੰ ਨਾਮ ਨੇਕੀ ਦੇਈ ਜਾਂਦੇ ਆ। ਮੈਂ ਤਾਂ ਬੜਾ ਹੈਰਾਨ ਆ ਜੀ ਇਹਨਾਂ ਦੀ ਟਿੱਪਣੀ ਸੁਣ ਕੇ, ਕਮਾਲ ਹੀ ਹੋ ਗਈ। ਇੱਕ ਸਟੇਟ ਨੂੰ ਰਿਪਰੈਜ਼ੈਂਟ ਕੀਤਾ ਇਹਨਾਂ ਨੇ, ਸੀਐਮ ਰਹੇ ਆ, ਮਤਲਬ ਕਿ।
ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ ਦੇ ਕੰਨੀਓਂ ਜਿਹੜੀ giddarbaha ਦੇ ਵਿੱਚ ਇੱਕ ਸਟੇਟਮੈਂਟ ਦਿੱਤੀ ਗਈ, ਉਹ ਸਟੇਟਮੈਂਟ ਉਹਨਾਂ ਦੀ ਨਹੀਂ, ਪੂਰੀ ਕਾਂਗਰਸ ਪਾਰਟੀ ਦੀ ਮਾਨਸਿਕਤਾ ਦਰਸਾਉਂਦੀ ਹੈ। ਉਹਨਾਂ ਨੇ ਪੰਜਾਬ ਦੇ ਅੰਦਰ ਜਿਹੜੀ 1.5 ਕਰੋੜ ਮਹਿਲਾਵਾਂ ਹੈ, ਉਹਦਾ ਅਪਮਾਨ ਕੀਤਾ, ਬ੍ਰਾਹਮਣਾਂ ਦਾ ਅਪਮਾਨ ਕੀਤਾ, ਜੱਟਾਂ ਦਾ ਅਪਮਾਨ ਕੀਤਾ। ਇੱਥੋਂ ਪਤਾ ਚੱਲਦਾ ਕਿ ਚਰਨਜੀਤ ਚੰਨੀ ਕਿਸ ਲੈਵਲ ਦੇ ਆਪਣੇ ਰਾਜਨੀਤੀ ਕਰਦੇ ਨੇ, ਉਹਨਾਂ ਦੇ ਦਿਮਾਗ ਦੇ ਅੰਦਰ ਫਿਰਕਾ ਪ੍ਰਸਤੀ ਅਤੇ ਜਾਤੀਵਾਦ ਕਿਸ ਤਰੀਕੇ ਨਾਲ ਭਰਿਆ ਪਿਆ। ਚਰਨਜੀਤ ਸਿੰਘ ਚੰਨੀ ਜੀ, ਪੰਜਾਬ ਦੇ ਲੋਕ ਅਵੇਅਰ ਹੋ ਚੁੱਕੇ ਨੇ। ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ, ਜੇ ਤੁਹਾਡੇ ਦਿਲ ਦੇ ਅੰਦਰ ਇੰਨਾ ਜ਼ਹਿਰ ਮਹਿਲਾਵਾਂ ਲਈ, ਜੱਟਾਂ ਲਈ, ਪੰਡਤਾਂ ਦੇ ਲਈ ਹੈ, ਤਾਂ ਤੁਸੀਂ ਪੰਜਾਬ ਦਾ ਵਿਨਾਸ਼ ਕਰੋਗੇ, ਵਿਕਾਸ ਨਹੀਂ ਕਰੋਗੇ। ਪੰਜਾਬ ਦੀ ਜਨਤਾ ਤੁਹਾਡੇ ਤੋਂ ਜਵਾਬ ਮੰਗਦੀ ਹੈ ਕਿ ਕਿਸੇ ਤਰੀਕੇ ਦੇ ਨਾਲ ਇਸ ਦਾ ਖੰਡਨ ਕਰੋ, ਮਾਫੀ ਮੰਗੋ, ਅਦਰਵਾਈਜ਼ ਤੁਹਾਡਾ ਘਿਰਾਵ ਕੀਤਾ ਜਾਊਗਾ, ਤੁਹਾਡਾ ਵਿਰੋਧ ਕੀਤਾ ਜਾਊਗਾ।